ਹਾਂ ਕੀ ਦੱਸੋ
ਆਉਣ ਵਾਲੀ ਹੈ ਲੜ ਪੰਨ ਦੋ ਮਿੰਟ। ਇੱਕ ਪੰਤਾਲੀ ਕਿੰਨੇ ਵਜੇ ਦਾ ਟਾਈਮ ਆ?
ਦੱਸੋ
ਹਾਂਜੀ, ਠੀਕ ਆ ਜੀ।
ਇੱਕ ਪੰਤਾਲੀ, ਚੁਤਾਲੀ ਹੋ ਗਏ।
ਫਰਕ ਪਿਆ ਕੋਈ? ਕੋਈ ਚੱਲ ਚੱਲ ਜਾਣਾ ਕੋਈ ਫਰਕ ਪਿਆ?
ਅੱਧਾ ਮਿੰਟ, ਅੱਧਾ ਮਿੰਟ।
ਹੂੰ ਰੁਪਈਏ ਚ ਅੱਸੀ ਪਰਸੈਂਟ ਬਾਬਾ ਦਾ ਕਿਰਪਾ ਹੋ ਗਈ ਇਹਨਾਂ ਦੇ।
ਬੀਬੀ ਇਹਨੂੰ ਮਾੜਾ ਜਿਹਾ ਗੇੜਾ ਗੂੜਾ ਕਢਾ ਲਿਆ ਬਾਹਰ।
ਹੱਕ ਚੰਗੀ ਸਾਲਾ। ਕੋਟੇ ਵਾਲੀ ਸਰਕਾਰ ਕਹਿੰਦੀ ਬਾਬਾ ਤੇਰੇ ਕਹੇ ਤੇ ਮੈਂ ਬਖਸ਼ ਚੱਲਿਆ, ਬਖਸ਼ਣਾ ਨਹੀਂ ਸੀ ਆਂਦਾ, ਇਹ ਬਖਸ਼ਣ ਵਾਲੀਆਂ ਜੜੀਆਂ ਨਹੀਂ ਆਂਦਾ। ਬੋਲ ਸੱਚੇ ਦਰਬਾਰ।
ਠੀਕ ਆ ਬਾਬਾ ਜੀ, ਠੀਕ ਆ।
ਆਂਦਾ ਇਹਨਾਂ ਨੇ ਮੈਨੂੰ ਬਹੁਤ ਤਪਾਇਆ, ਮੈਨੂੰ ਇਹਨਾਂ ਨੇ ਬਹੁਤ ਰਵਾਇਆ।
ਬਹੁਤ ਪਾਇਆ।
ਗੱਦੀ ਦੇ ਚੱਕਰ 'ਚ ਕਦੀ ਕਿਸੇ ਨੂੰ ਲੈ ਆਉਂਦੇ ਘਰੇ, ਕਦੀ ਕਿਸੇ ਨੂੰ ਲੈ ਆਉਂਦੇ, ਕਦੀ ਕਿਸੇ ਨੂੰ ਲੈ ਆਉਂਦੇ। ਆਂਦਾ ਆਂਦਾ ਮੈਂ ਮਾਲਕ ਇਸ ਘਰ ਦਾ, ਮੁੱਢ ਦਾ ਖੜਾ।
ਠੀਕ ਆ ਬਾਬਾ ਜੀ।
ਆਂਦਾ ਸਰਕਾਰ ਕਹਿੰਦੀ ਆ, ਸਰਕਾਰ ਕਹਿੰਦੀ ਆ ਮੈਨੂੰ ਸਾਲਾ ਕੋਈ ਕੱਢਣ ਵਾਲਾ ਨਹੀਂਗਾ, ਕੋਈ ਮੇਰੇ ਤੇ ਉੱਤੇ ਪਹਿਰਾ ਲਾਉਣ ਵਾਲਾ ਨਹੀਂਗਾ।
ਹਾਂਜੀ ਹਾਂਜੀ ਹਾਂਜੀ। ਨਹੀਂ,
ਚਾਰ ਬਾਬੇ ਲਿਆਏ ਆਂਦਾ ਤੇ ਚਾਰੇ ਅੱਡੋ ਅੱਡੀ ਪਹਿਰਾ ਲਾ ਗਏ।
ਬਹੁਤ ਦੁਖੀ ਸੀ ਬਾਬਾ ਜੀ ਇਸ ਤੋਂ, ਉਦੋਂ ਦੇ ਸਹੀ ਹੋਏ ਨੇ।
ਤੇ ਉਦੋਂ ਦਾ ਮਾਲਕ ਕਹਿੰਦਾ ਵੀਰਵਾਰ ਇੱਕ ਹੀ ਆਏ ਆ ਤੇ ਮਾਲਕ ਨੇ ਸਰੀਰ ਹੌਲੇ ਕਰਤੇ, ਸਰੀਰ ਦੇ ਵਿੱਚ ਤੰਦਰੁਸਤੀ ਰਹਿਮਤੀ ਕਰਤੀ ਆ।
ਹਾਂਜੀ ਹਾਂਜੀ।
ਬਚਨਾਂ ਦੇ ਨਹੀਂ ਪੁੱਤ, ਸੇਵਾ ਕਰੀ, ਸੇਵਾ ਦੇ ਨਾਲ ਮਲ ਮਲ ਮਿਲਣਾ।
ਠੀਕ ਆ ਬਾਬਾ, ਠੀਕ ਹੈ, ਠੀਕ ਆ।
ਸਮਝੇ ਮੇਰੀ ਗੱਲ? ਜਿੱਥੇ ਲਾਲ ਵਾਲੇ ਪੀਰ ਦੀ ਸਰਕਾਰ ਦੀ ਸੇਵਾ ਹੋਵੇ, ਸਰਕਾਰ ਕੋਟਲੇ ਦੀ ਸਰਕਾਰ ਦੀ ਸੇਵਾ ਹੋਵੇ, ਜਿਹੜੇ ਮੈਂ ਨਹੀਂ ਕਹਿਣਾ ਗਾ ਵੀ ਇਹ ਕਹਿੰਦਾ ਵੀ ਬਾਬੇ ਮਾੜੇ, ਬਾਬੇ ਸਾਰੇ ਚੰਗੇ ਆ, ਮਾੜੇ ਆਪਾਂ ਲੋਕ ਆ।
ਹਾਂਜੀ ਹਾਂਜੀ।
ਜੇ ਆਪਾਂ ਕਿਸੇ ਕੋਲ ਜਾਂਦੇ ਤਾਂ ਤਾਂ ਹੀ ਬਾਬਾ ਆਉਂਦਾ ਆਪਣੇ ਘਰੇ।
ਆਪਾਂ ਹਾਂਜੀ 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 ਹਾਂਜੀ।
ਨਹੀਂ ਸਮਝੇ ਮੇਰੀ ਗੱਲ? ਤੇ ਜਾ ਮਾਲਕ ਕਹਿੰਦਾ ਅੱਜ ਤੋਂ ਹੋਰ, ਅੱਜ ਹੋਰ, ਕੱਲ ਹੋਰ, ਪਰਸੋਂ ਬੁਲਾਈ ਰੱਦ, ਤੇ ਜਿਹੜੀਆਂ ਚੀਜ਼ਾਂ ਫਿਰਦੀਆਂ ਲਾਈਆਂ ਤੁਹਾਡੇ ਘਰੇ, ਇਹਨਾਂ ਦਾ ਲੈਣਾ ਦੇਣਾ ਦੇ ਕੇ ਲਵਾ ਲਾ ਤੇ ਫਕੀਰ ਦੀ ਕਰ ਲਾ ਸੇਵਾ ਤੇ ਆਪੇ ਹੀ ਮਿਲੀ ਜਾਊਗਾ ਮੇਵਾ।
ਠੀਕ ਹੈ, ਠੀਕ ਹੈ ਬਾਬਾ।
ਬੋਲ ਸੱਚੇ ਦਰਬਾਰ ਕੀ।
ਧੰਨਵਾਦ ਬਾਬਾ ਜੀ, ਅੱਜ ਬਾਬਾ ਜੀ ਬਹੁਤ ਖੁਸ਼ ਹੋ ਕੇ ਆਏ।
ਤੂੰ ਕਹਿੰਦੀ ਬਾਬਾ ਮੈਨੂੰ ਮਿਲਣਾ ਚਾਹੀਦਾ ਟੇਵਾ, ਤੇ ਟੇਵਾ ਮਿਲੂਗਾ।
ਹਾਂ, ਮਿਲਣਾ ਚਾਹੀਦਾ, ਮਿਲੂਗਾ। ਆਏ ਸੀ ਅੱਜ।
ਜੇ ਟੇਵੇ ਵਾਲੇ ਪਾਸੇ ਨਹੀਂ, ਟੇਵਾ ਫੇਰ ਹੀ ਮਿਲੂਗਾ। ਪਾਣੀ 'ਚ ਡਾਂਗ ਮਾਰਾਂਗੇ, ਪਾਣੀ ਉੱਤੋਂ ਫੇਰ ਜੁੜ ਜਾਂਦਾ।
ਹਾਂਜੀ
ਪਾਣੀ 'ਚ ਇੱਟ ਮਾਰਾਂਗੇ ਫੇਰ ਜੁੜ ਜਾਂਦਾ।
ਹਾਂਜੀ
ਸਮਝੇ ਮੇਰੀ ਗੱਲ? ਤੇ ਜੇ ਵਿਚਾਲੇ ਕੰਧ ਕੱਢਦੇ, ਇੱਧਰਲਾ ਪਾਣੀ ਇੱਧਰ ਰਹਿ ਜੂ, ਇੱਧਰਲਾ ਇੱਧਰ ਰਹਿ ਜੂਗਾ।
ਹਾਂਜੀ।
ਇਹ ਕੰਧਾਂ ਕੱਢਣੀਆਂ ਪੈਣੀਆਂ ਪੁੱਤ, ਫੇਰ ਜਾ ਕੇ ਬਣਦੀ ਗੱਲ।
ਠੀਕ ਹੈ ਜੀ।
ਸਮਝੇ ਮੇਰੀ?
ਤੇ ਉਹ ਬਾਬਾ ਜੀ ਅਸੀਂ ਸਾਰੀਆਂ ਤਾਰਤੀਆਂ ਸੀ ਰੱਖਾਂ ਰੱਖ ਰੁੱਖਾਂ ਤਾਂ ਮੈਂ ਤਰਾਤੀਆਂ ਸੀ।
ਹਾਂ ਹਾਂ। ਤੇ ਰੱਖਾਂ ਤਾਰਦੀਆਂ ਕੋਈ ਨੁਕਸਾਨ ਤਾਂ ਨਹੀਂ, ਫਾਇਦਾ ਹੀ ਹੋਇਆ ਨਾ।
ਫਾਇਦਾ ਹੋਇਆ ਬਾਬਾ ਜੀ ਅੱਜ।
ਤੇ ਐਵੇਂ ਮੰਗਦੇ ਹੋ ਪੀਰਾਂ ਨੂੰ, ਲਾਉਂਦੇ ਹੋ ਘਰੇ ਗੱਦੀਆਂ ਤੇ ਰੱਖਾਂ ਲਿਆਲ ਜਾ ਕੇ ਬੰਨੀ ਜਾਂਦੇ ਤੁਸੀਂ।
ਬਾਬਾ ਜੀ ਖੁਸ਼ ਖੁਸ਼ ਹੋ ਕੇ ਆਏ ਅੱਜ ਤਾਂ ਬਾਬਾ ਜੀ, ਬਾਬਾ ਜੀ ਦਾ ਪਹਿਰਾ ਖੁਸ਼ ਹੋ ਕੇ ਆਇਆ ਘਰੇ।
ਹਾਂ, ਖੁਸ਼ ਹੋ ਗਿਆ ਨਾ। ਆ ਤੇ ਫੇਰ ਬਸ ਫਿਰ ਇਹੋ ਹੀ ਗੱਲ ਆ ਪੁੱਤਰ।
ਉਹਨੂੰ ਭਾਲਦੀ ਸੀ, ਉਹ ਮਿਲ ਗਿਆ ਬਸ ਬਾਬਾ।
ਹਾਂ,
ਉਹਨੂੰ ਹੀ ਭਾਲਦੀ ਸੀ ਵੀ ਆਵੇ, ਆਪਦੀ ਆਪ ਆਵੇ ਬਾਬਾ ਜੀ। ਮਿਲ ਗਿਆ ਤੁਹਾਡੇ ਕੋਲ ਆਉਣ ਨਾਲ।
ਬੀਬੀ
ਬੰਨਿਆ ਹੀ ਬੜਾ ਸੀ ਬਾਬਾ ਜੀ, ਸਾਡਾ ਬੂਹੇ ਹੀ ਬੜੇ ਬੰਨੇ ਸੀ।
ਬੀਬੀ ਬੂਹੇ ਦੇ ਵਿੱਚ ਅੱਜ ਕੁਕੜੀਆਂ ਦੇ ਸਿਰ ਵੱਢ ਵੱਢ ਕੇ ਲਵਾਉਣ ਡਈ ਆ, ਧੂਫਾਂ ਪਾਉਣ ਡਈ ਆ, ਮੰਨਦੀ ਨਹੀਂ ਫਕੀਰਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਸਮਝੀ ਨਾ ਮੇਰੀ ਗੱਲ?
ਬਾਬਾ ਜੀ, ਚਲੋ ਇਹਨਾਂ ਨੂੰ ਹੁਣ ਪਤਾ ਲੱਗ ਗਿਆ, ਆਪਾਂ ਨੂੰ ਤਾਂ ਪਹਿਲਾਂ ਵੀ ਕਹਿੰਦੇ ਸੀ, ਇਹ ਨਹੀਂ ਸੀ ਮੰਨਦੇ, ਇਹ ਨਹੀਂ ਸੀ ਮੰਨਦੇ।
ਹੈਂ,
ਚਲੋ ਬਾਬਾ ਜੀ ਬਖਸ਼ ਲਓ
ਗੱਲ ਆ ਵੀ ਜਿਹੜੀਆਂ
ਚਲੋ ਬਖਸ਼
ਵਿਚਾਰੇ ਨੂੰ,
ਚੀਜ਼ਾਂ ਗਲਤ ਹੈਗੀਆਂ ਇਹ
ਦੇਵੇ ਬਾਬਾ ਹੁਣ ਸਾਨੂੰ।
ਬਖਸ਼ੋ ਬਸ।
ਕਢਵਾ ਲਓ, ਬਾਬਿਆਂ ਦਾ ਪਹਿਰਾ ਲਵਾ ਲਓ।
ਠੀਕ ਹੈ, ਠੀਕ ਹੈ ਜੀ।
ਇਹ ਤਾਂ ਮੈਨੂੰ ਬਾਬਾ ਚਾਹੀਦਾ, ਤੂੰ ਨਹੀਂ ਮੈਨੂੰ ਚਾਹੀਦਾ, ਤੇ ਬਾਬਾ ਦੋ ਨੂੰ ਦੇ ਦੂੰਗਾ ਮੈਂ, ਬਾਬੇ ਦੋ ਨੂੰ ਦੇ ਦੂੰਗਾ।
ਨਹੀਂ ਬਾਬਾ ਜੀ, ਮੈਨੂੰ ਮੈਂ ਮੈਂ ਤਾਂ ਬਾਬਾ ਜੀ ਬਚਪਨ ਤੋਂ ਮੰਨਦੀ ਹਾਂ।
ਨਹੀਂ ਸਮਝੇ ਮੇਰੀ ਗੱਲ? ਕਿਉਂਕਿ ਇਹਨੂੰ ਚਾਅ, ਇਹ ਇਹਨੂੰ ਬੀਬੀ ਚਾਅ ਚਾਅ ਇਹਨੂੰ ਦੇ ਦੂੰਗਾ ਬਾਬਾ, ਬਸ
ਹਾਂਜੀ, ਇਹਨੂੰ ਚਾਅ, ਮੈਂ ਤਾਂ ਰੋਕਦੀ ਹੀ ਆਉਂਦੀ ਹਾਂ, ਨਹੀਂ ਤਾਂ ਮੈਂ ਕਦੇ ਦੀ ਗੱਦੀ ਕਰ ਲੈਣੀ ਸੀ ਬਾਬਾ ਜੀ।
ਇਹਨੂੰ ਚਾਅ ਦੇ, ਇਹਨੂੰ ਬਾਬਾ ਦੇ ਦੂੰਗਾ। ਕਿਹੜਾ ਬਾਬਾ ਲੈਣਾ? ਬੋਲ ਕੋਟਲੇ ਵਾਲਾ ਲੈਣਾ, ਲਾਲਾ ਵਾਲੀ ਸਰਕਾਰ ਲੈਣੀ, ਭੈਰੋਂ ਲੈਣਾ, ਕੀ ਲੈਣਾ ਦੱਸ ਦੇ।
ਮੈਂ ਤਾਂ ਸੇਵਾ ਹੀ ਕਰ ਮੰਗਦੀ ਸੀ ਬਾਬਾ ਜੀ ਤੋਂ ਵੀ ਸੇਵਾ ਹੀ ਕਰਾਂਗੇ।
ਸੰਭਾਲਣ ਵਾਲਾ ਬਣ ਤੂੰ। ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਹਾਂਜੀ
ਉਹਨਾਂ ਨੂੰ ਤਾਂ ਸੇਵਾ ਚਾਹੀਦੀ ਮਾਤਾ ਜੀ।
ਸੰਭਾਲਣ ਵਾਲਾ ਬਣ, ਤੈਨੂੰ ਪੈ ਜੂ ਗੁੱਲੀ ਤੇ ਦਾਣਾ।
ਠੀਕ ਹੈ ਸਤਿ
ਕਿਉਂ ਵੀ? ਪਰ ਗੁੱਲੀ ਚੰਗੀ ਤਰ੍ਹਾਂ ਘੜੀ ਹੋਵੇ ਤਿੱਖੀ ਕਰਕੇ ਹਨਾ, ਤੇ ਡੰਡਾ ਵੀ ਚੰਗਾ ਹੋਵੇ, ਤੇ ਨੱਕੇ ਤੇ ਵੱਜੇ ਤੇ ਜਾਂਦੀ ਪਾਰ ਕਿ ਨਹੀਂ।
ਹਾਂਜੀ
ਬੋਲ ਸੱਚੇ ਦਰਬਾਰ ਕੀ ਹੱਕ ਓਏ ਚੱਲੀ ਬਾਬਾ।
ਸਹੀ ਗੱਲ ਹੈ। ਵਾਰ ਕੀ ਜੈ।
ਬਾਬਾ ਮਲੇਰਕੋਟਲੇ ਵਾਲਾ ਬਾਬਾ ਇੱਕ ਸਾਲ ਹੋ ਗਈ ਮੈਨੂੰ ਲੱਭਦੀ ਫਿਰਦੀ ਨੂੰ, ਤੇ ਸਾਲ ਹੋ ਗਿਆ ਲੱਭਿਆ ਨਹੀਂ ਸੀ।
ਹਾਂਜੀ ਸਾਲ ਨਹੀਂ ਲੱਭਿਆ
ਪਰ ਉਹਦਾ ਛਿੰਦਿਆ ਸਾਰਾ ਤੂੰ ਇੱਕ ਵਾਰੀ ਕਿਹਾ ਵੀ ਵਿਖਾ ਦੇ ਜਲਵਾ, ਤੇ ਮੈਨੂੰ ਜਲਵਾ ਵਿਖਾਤਾ ਅੱਜ।
ਆਇਆ ਬਾਬਾ ਜੀ।
ਸੱਚਾਈ ਦੱਸੀ ਸੰਗਤ ਦੇ ਵਿੱਚ
ਹਾਂਜੀ, ਮੈਂ ਸਾਰੀ ਸੰਗਤ ਨੂੰ ਕਹਿੰਦੀ ਆ ਵੀ ਜਿੰਨੀ ਮੈਂ ਦੁਖੀ ਸੀ ਨਾ ਬਹੁਤ ਸੀ।
ਵਿਖਾਇਆ ਨਾ। ਤੇ ਇੱਕੇ ਵੀਰਵਾਰੀ ਆਈ ਮੇਰੇ ਕੋਲ ਤੂੰ, ਤੇ ਦੂਜੇ ਵੀਰਵਾਰੀ ਆਈ ਹੈ ਜੇ।
ਹਾਂਜੀ, ਬਾਬਾ ਰੁੱਸਿਆ ਸੀ, ਮੇਰਾ ਤਾਂ ਅੰਦਰ ਵੜਨ ਨੂੰ ਜੀ ਨਹੀਂ ਕਰਦਾ ਸੀ, ਬਚਾ ਲਿਆ ਤੁਸੀਂ।
ਹਾਂ ਨਹੀਂ, ਮੈਂ ਕੌਣ ਬਚਾਉਣਾ, ਬਚਣੇ ਤਾਂ ਆਪਦੇ ਬਚਣਾ ਦੇ, ਪਰ ਜੇ ਧਾਗੇ ਤਵੀਤ ਰੱਖਾਂ ਲਾਈ ਬੈਠੇ ਘਰੇ ਰੱਖ ਤੇ ਕਰਦੇ ਗੱਦੀ, ਇਹ ਫਕੀਰਾਂ ਦੇ ਘਰੇ, ਗੱਦੀਆਂ ਵਾਲਿਆਂ ਦੇ
ਹਾਂਜੀ।
ਬਈ ਅਸੀਂ ਤਾਂ ਰਾਜ ਕਰਦੇ ਸੀ ਬਾਬੇ ਦੇ ਸਿਰ ਤੇ।
ਘਰੇ ਰੱਖਾਂ ਨਹੀਂ ਲੱਗਦੀਆਂ, ਤਵੀਤ ਧਾਗੇ ਨਹੀਂ ਲੱਗਦੇ, ਇਹਨਾਂ ਨੂੰ ਖੜਾਉਣਾ ਪੈਂਦਾ ਸਿੱਧੇ ਕਰਕੇ। ਬੋਲ ਸੱਚੇ ਦਰਬਾਰ ਕੀ ਜੈ।
ਦਰਬਾਰ ਕੀ ਜੈ।
ਜੈਕਾਰਾ ਲੱਤ ਵਾਲੀ ਮਾਂ ਦਾ ਚੱਲੀ। ਤੈਨੂੰ ਭੈਰੋਂ ਜੱਟੀ ਦੇ ਦਾਂਗੇ ਛੜੀਆ, ਤੇ ਜਿੱਥੇ ਮਰਜ਼ੀ ਥਾਪੀ ਮਾਰ ਕੇ ਖੜ ਜੀ, ਸਾਲਾ ਤੇਰੇ ਲਾਗੇ ਆ ਜੇ ਤਾਂ ਕੇ, ਪਰ ਸ਼ਰਧਾ ਨਾਲ ਮਿਲੂਗਾ, ਵਿਸ਼ਵਾਸ ਨਾਲ ਮਿਲੂਗਾ, ਭਰੋਸੇ ਨਾਲ ਮਿਲੂਗਾ।
ਭਰੋਸਾ ਹੀ ਤੁਹਾਡੇ ਤੋਂ ਕੋਲ ਆਏ ਜਦੋਂ।
ਸਮਝਿਆ ਨਾ ਮੇਰੀ ਗੱਲ? ਠੀਕ ਆ ਨਾ? ਦੇਵੀਆਂ ਜਿਹੜੀਆਂ, ਦੇਵੀਆਂ ਦੀ ਤਾਕਤ ਬਹੁਤ ਆ, ਪਰ ਇਹ ਫਕੀਰਾਂ ਦੇ ਨਾਲ ਕਰਦੀਆਂ।
ਹਾਂਜੀ।
ਸਮਝਿਆ ਮੇਰੀ ਗੱਲ? ਘਰੇ ਦੀਵਾਨ ਲਵਾ ਲਏ, ਬਾਜੇ ਵਜਾ ਲਏ,
ਹਾਂਜੀ।
ਬੜਾ ਕੁਛ ਕਰ,
ਲੈਬ ਦੀਵਾਨ ਵੀ ਕਰਾ ਲਏ, ਪੱਲੇ ਕੁਝ ਨਹੀਂ ਪਿਆ।
ਹਾਂਜੀ। ਹਾਂਜੀ। ਹਾਂਜੀ।
ਬਹੁਤ ਜ਼ਿਆਦਾ।
ਠੀਕ ਆ ਨਾ?
ਹਾਂਜੀ।
ਕਰ ਪਿਆ ਪੱਲੇ ਕੁਝ?
ਨਹੀਂ ਜੀ।
ਕਿਸੇ ਬਾਬੇ ਨੇ ਕੋਈ ਵਿਖਾਇਆ ਤੁਹਾਨੂੰ?
ਨਹੀਂ ਜੀ।
ਨਹੀਂ ਨਾ ਵਿਖਾਇਆ।
ਹਾਂਜੀ।
ਪੁੱਤਰ ਜਿਹਦੇ ਪੱਲੇ ਕੁਛ ਉਹੀ ਵਿਖਾ ਸਕਦਾ ਕਿਸੇ ਨੂੰ।
ਹਾਂਜੀ। ਹਾਂਜੀ।
ਜੇ ਕਿਸੇ ਦੇ ਪੱਲੇ ਕੋਈ ਸੇਵਾ ਤੇ ਤਾਂ ਹੀ ਆ।
ਹਾਂਜੀ। ਹਾਂਜੀ।
ਸੇਵਾ ਨਾਲ ਫਲ ਮਿਲਦਾ, ਬਗੈਰ ਸੇਵਾ ਤੋਂ ਨਹੀਂ ਫਲ ਮਿਲਦਾ। ਬੋਲ ਸੱਚੇ ਦਰਬਾਰ ਕੀ ਜੈ।
ਦਰਬਾਰ ਕੀ ਜੈ।
ਜਾ ਮਾਲਕ ਕਹਿੰਦਾ ਅੱਜ ਤੋਂ ਬਾਅਦ ਪੌ ਬਾਰਾਂ ਨੌ ਦੇ ਦਿਆ ਬਾਰਾਂ ਸਿੱਧਿਆ, ਜਾ ਸ਼ਨੀਵਾਰ ਤੋਂ ਤੈਨੂੰ ਵੀ ਮਿਲ ਜੂਗਾ ਗੱਫਾ। ਬੋਲ ਸੱਚੇ ਦਰਬਾਰ ਕੀ ਜੈ। ਲਓ ਤੇ ਮੱਥਾ ਟੇਕੋ, ਪਿੱਛੇ ਹੋ ਕੇ ਬਹਿ ਜਾਓ।
ਠੀਕ।